Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਤਕਰੀਬਨ ਇਹ ਭਜਨ ਭਾਜਪਾ ਦੇ ਇਲੈਕਸ਼ਨ ਦੇ ਵਿੱਚ ਵਰਤਿਆ ਜਾਂਦਾ ਭਾਜਪਾ ਦੇ ਉਮੀਦਵਾਰਾਂ ਵੱਲੋਂ, ਪਰ ਹੁਣ ਇੱਕ ਵਿਵਾਦ ਹੁੰਦਾ ਇਸ ਭਜਨ ਤੇ ਨਜ਼ਰ ਆ ਰਿਹਾ, ਕਿਉਂਕਿ ਲੁਧਿਆਣਾ ਸਤੱਤਰ ਨੰਬਰ ਵਾਰਡ ਦੇ ਵਿੱਚੋਂ ਇੱਕ ਭਾਜਪਾ ਉਮੀਦਵਾਰ ਵੱਲੋਂ ਇਸ ਨਾਮ ਦੀ ਵਰਤੋਂ ਕੀਤੀ ਗਈ ਹੈ। ਇਸ ਨਾਮ ਦੇ ਜ਼ਰੀਏ ਵੱਡੇ ਵੱਡੇ ਪੋਸਟਰ ਲਾਏ ਗਏ ਆ ਔਰ ਉਹ ਪੋਸਟਰਾਂ ਦੀ ਬੇਅਦਬੀ ਵੀ ਕੀਤੀ ਗਈ ਹੈ, ਯਾਨੀ ਕਿ ਕੂੜਿਆਂ ਦੇ ਵਿੱਚ ਉਹ ਪੋਸਟਰ ਸਿੱਟੇ ਗਏ ਆ। ਦਿੱਕਤ ਹੋਈ ਹੈ। ਵਰੁਣ ਮਹਿਤਾ ਹਿੰਦੂ ਲੀਡਰ ਸਾਡੇ ਨਾਲ ਨੇ, ਜਿਨ੍ਹਾਂ ਨੇ ਡੀਜੀਪੀ ਪੰਜਾਬ, ਪੁਲਿਸ ਕਮਿਸ਼ਨਰ ਲੁਧਿਆਣਾ ਤੇ ਡੀਸੀ ਲੁਧਿਆਣਾ ਨੂੰ ਇੱਕ ਕੰਪਲੇਂਟ ਦਿੱਤੀ ਹੈ। ਉਸ ਬਾਬਤ ਗੱਲਬਾਤ ਕਰਾਂਗੇ, ਕੀ ਪੂਰਾ ਮਾਮਲਾ ਇਹ ਬਣਿਆ ਉਸ ਦੇ ਬਾਰੇ ਜਾਣਕਾਰੀ ਲਵਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ।
ਨਮਸਕਾਰ ਜੀ, ਮੈਂ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ, ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦੀ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਪ੍ਰਮਾਤਮਾ ਦੀ, ਭੋਲੇਨਾਥ ਦੀ ਬੜੀ ਕਿਰਪਾ ਜੀ।
ਜੀ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਤਕਰੀਬਨ ਇਹ ਜਿਹੜਾ ਸ਼ਬਦ ਹੈ ਇਹ ਭਾਜਪਾ ਦੇ ਉਮੀਦਵਾਰਾਂ ਵੱਲੋਂ ਹਰ ਇਲੈਕਸ਼ਨ 'ਚ ਵਰਤਿਆ ਜਾ ਰਿਹਾ ਹੈ ਜਦੋਂ ਦਾ ਇਹ ਭਜਨ ਲਾਂਚ ਹੋਇਆ ਮਾਰਕੀਟ ਦੇ ਵਿੱਚ। ਤੇ ਹੁਣ ਜਿਹੜਾ ਇਸ ਭਜਨ ਨੂੰ ਲੈ ਕੇ ਤੁਸੀਂ ਕੰਪਲੇਂਟ ਦਾਇਰ ਕੀਤੀ ਹੈ, ਉਸ ਦੇ ਬਾਰੇ ਥੋੜੀ ਜੀ ਜਾਣਕਾਰੀ ਦਿਵੋ।
ਮੈਂ ਇੱਕ ਗੱਲ ਕਹਾਂ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੀ ਬੜੀ ਹਾਸੋਹੀਣੀ ਹੈ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਪਹਿਲੀ ਗੱਲ ਇਹ ਪੁੱਛਣ ਵਾਲੀ ਹੋਣੀ ਚਾਹੀਦੀ ਕਿ ਸ੍ਰਿਸ਼ਟੀ ਦੇ ਰਚਨਾਕਾਰ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜਿਹੜੇ ਦੁਨੀਆ ਨੂੰ ਲੈ ਕੇ ਆਏ ਹੈ, ਠੀਕ ਹੈ, ਔਰ ਸੰਸਕ੍ਰਿਤੀ ਦੀ ਸਨਾਤਨ ਧਰਮ ਨੂੰ ਲੈ ਕੇ ਆਏ ਹੈ, ਸਾਰਾ ਕੁਝ ਕੀਤਾ ਹੈ। ਭਗਵਾਨ ਭੋਲੇਨਾਥ ਹੈ ਜਿਹੜੇ ਰਾਮ ਜੀ ਦੇ ਉਪਾਸਕ ਨੇ। ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੱਤਾ ਦੇ ਨਸ਼ੇ 'ਚ ਏਡੇ ਚੂਰ ਹੋ ਗਏ ਹੈ ਕਿ ਵੋਟਾਂ ਦੀ ਘਟੀਆ ਰਾਜਨੀਤੀ ਪਿੱਛੇ ਉਹ ਕਹਿ ਰਹੇ ਕਿ ਜੋ ਰਾਮ ਕੋ ਲਾਏ ਹੈ, ਭਗਵਾਨ ਜਿਹੜੇ ਸਾਰੀ ਸ੍ਰਿਸ਼ਟੀ ਨੂੰ ਲੈ ਕੇ ਆਏ ਆ ਉਹਨਾਂ ਨੂੰ ਲਿਆਉਣ ਵਾਲੇ ਹੋ ਗਏ ਆ ਕਿੱਡੀ ਹਾਸੋਹੀਣੀ ਗੱਲ ਕਰਦੇ ਪਏ ਆ ਵੀ ਸੱਤਾ ਦੇ ਨਸ਼ੇ 'ਚ ਚੂਰ ਹੋ ਗਏ ਆ।
ਜੀ।
ਦੂਜੀ ਗੱਲ, ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ, ਪੂਰੇ ਦੇਸ਼ ਦੇ ਅੰਦਰ ਬੀਜੇਪੀ ਨੇ ਚੋਣ ਪ੍ਰਚਾਰ ਕੀਤਾ। ਚਲੋ ਠੀਕ ਹੈ ਯਾਰ, ਤੁਸੀਂ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਿਆ ਵਾ, ਉਹ ਕਰੋੜਾਂ ਅਰਬਾਂ ਹਿੰਦੁਸਤਾਨੀਆਂ ਦੀ ਆਸਥਾ ਦਾ ਕੇਂਦਰ ਹੈ, ਸਾਡੀ ਸਾਰਿਆਂ ਦੀ ਸ਼ਰਧਾ ਦੇ ਕੇਂਦਰ ਨੇ, ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਸਾਡੇ ਪੂਜਨੀਏ ਨੇ। ਲੇਕਿਨ ਗੱਲ ਆਂਦੀ ਹੈ ਕਿ ਜਦੋਂ ਚੋਣ ਪ੍ਰਚਾਰ ਸੀ ਪਾਰਲੀਮੈਂਟ ਦਾ, ਉਹਦਾ ਤਾਂ ਤੁਸੀਂ ਭਗਵਾਨ ਸ਼੍ਰੀ ਰਾਮ ਦੇ ਨਾਮ ਦਾ ਇਸਤੇਮਾਲ ਕੀਤਾ, ਪਰ ਅੱਜ ਜਦੋਂ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ, ਦੇਖੋ ਨਗਰ ਨਿਗਮ ਦੀਆਂ ਚੋਣਾਂ 'ਚ ਹਰ ਸਿਆਸੀ ਦਲ ਹੈ ਆਪਣੇ ਵੱਲੋਂ ਜੋੜ ਤੋੜ ਚੋਣ ਪ੍ਰਚਾਰ ਕਰ ਰਿਹਾ। ਹਰੇਕ ਕੈਂਡੀਡੇਟ ਨੂੰ ਕਰਨਾ ਵੀ ਚਾਹੀਦਾ, ਹਰੇਕ ਪਾਰਟੀ ਨੂੰ ਕਰਨਾ ਚਾਹੀਦਾ ਹੈ। ਲੇਕਿਨ ਜਿੱਥੇ ਤੱਕ ਅਸੀਂ ਜਾਣਦੇ ਹਾਂ ਕਿ ਨਗਰ ਨਿਗਮ ਦੀਆਂ ਚੋਣਾਂ ਹੁੰਦੀਆਂ ਮੁਹੱਲਾ ਸਤਰ ਦੀਆਂ, ਵਾਰਡ ਲੈਵਲ ਦੀਆਂ, ਜਿੱਥੇ ਫੇਸ ਵੈਲਿਊ ਤੇ ਵੋਟ ਪੈਂਦੀ ਹੈ।
ਮੁੱਖ ਸਿਆਸਤ ਦੀ ਇੱਕ ਛੋਟੀ ਚੋਣ ਹੀ ਹੋ ਗਈ
ਸਭ ਤੋਂ ਛੋਟੀ ਚੋਣ, ਪਹਿਲਾ ਸਟੈਪ ਲਗਾ ਲਓ ਤੁਸੀਂ, ਜਿਹੜੀ ਪਲੇ ਵੇ ਨੂੰ ਲਗਾ ਲੈਂਦੇ ਆ ਵੀ ਪਲੇ ਵੇ ਸਕੂਲ ਹੋ ਗਿਆ। ਉਹਦੇ ਬਾਵਜੂਦ ਆ ਵੀ ਤੁਸੀਂ ਲੋਕਾਂ ਨੂੰ ਜਾ ਕੇ ਦੱਸਣਾ ਹੁੰਦਾ ਕਿ ਕਿਹੜਾ ਬੰਦਾ ਕੰਮ ਕਰ ਰਿਹਾ, ਲੋਕਾਂ 'ਚ ਕੀ ਛਵੀ ਹੈ, ਉਹਦੇ ਨਾਮ ਤੇ ਵੋਟ ਲੈਣੀ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਰਾਜਨੀਤਿਕ ਤੌਰ ਤੇ ਆਪਣੇ ਆਪ ਨੂੰ ਐਡਾ ਫੇਲ ਸਾਬਿਤ ਕਰ ਚੁੱਕੇ ਨੇ ਕਿ ਅੱਜ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਇਹ ਪੋਸਟਰ ਲਗਾ ਰਹੇ ਨੇ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਸ਼ਰਮ ਆਣੀ ਚਾਹੀਦੀ ਹੈ। ਮੈਂ ਤੁਹਾਡੇ ਚੈਨਲ ਰਾਹੀਂ ਬੀਜੇਪੀ ਦੇ ਲੀਡਰਾਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ 'ਚ ਥੋੜੀ ਜਿਹੀ ਵੀ ਗੈਰਤ ਹੋਵੇ ਨਾ, ਲੋਕਾਂ ਨੂੰ ਦੱਸੋ ਕਿ ਤੁਹਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਢਾਈ ਸਾਲ ਜਾਂ ਪਿਛਲੇ ਦਸ ਸਾਲ ਸਮਾਜ ਸੇਵਾ ਲਈ ਕੀ ਕੀਤਾ, ਲੋਕਾਂ ਲਈ ਜਨਤਕ ਮੁੱਦੇ ਕਿਹੜੇ ਚੱਕੇ, ਪਾਣੀ, ਸੀਵਰੇਜ ਜਾਂ ਹੋਰ ਜਿਹੜੇ ਅਜਿਹੇ ਮੁੱਦੇ ਆ, ਕੀ ਕੰਮ ਕੀਤਾ। ਜੇ ਤੁਸੀਂ ਲੋਕਾਂ ਨੇ ਕੰਮ ਕੀਤਾ ਹੁੰਦਾ ਨਾ, ਤੇ ਅੱਜ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਦੇ ਨਾਮ ਨੂੰ ਢਾਲ ਨਾ ਬਣਾਉਂਦੇ ਤੁਸੀਂ।
ਮੈਂ ਵਾਰਡ ਨੰਬਰ ਸਤੱਤਰ ਦੀ ਗੱਲ ਕੀਤੀ ਲੁਧਿਆਣਾ ਦੀ, ਕਿ ਇਹ ਜਾਣਕਾਰੀ ਮੇਰੀ ਸਹੀ ਹੈ? ਬਿਲਕੁਲ।
ਬਿਲਕੁਲ, ਮੈਂ ਕਹਿੰਦਾ ਜੀ ਲੁਧਿਆਣੇ ਦੇ ਵਾਰਡ ਨੰਬਰ ਸਤੱਤਰ ਦੀ ਜਿਹੜੀ ਚੋਣ ਹੈ ਨਾ, ਉਹਨੂੰ ਇੱਕ ਇਹਨਾਂ ਨੇ ਹੌਟ ਸੀਟ ਬਣਾ ਦਿੱਤਾ ਵਾ। ਦੇਖੋ, ਸਾਡੇ ਲੁਧਿਆਣੇ ਦੇ ਜਿਹੜੇ ਹਲਕਾ ਐਮ ਸੈਂਟਰਲ ਤੋਂ ਐਮਐਲਏ ਨੇ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ, ਉਹਨਾਂ ਦੇ ਮੇਰੇ ਖਿਆਲ ਵਾਈਫ ਉੱਥੋਂ ਦੀ ਕੈਂਡੀਡੇਟ ਨੇ, ਅਸ਼ੋਕ ਪ੍ਰਾਸ਼ਰ ਜੀ ਦੇ ਵਾਈਫ ਕੈਂਡੀਡੇਟ ਆ। ਉਸ ਲਈ ਪੂਰੀ ਬੀਜੇਪੀ ਨੇ ਇੱਕ ਜੀ ਤੋੜ ਮਿਹਨਤ ਕਰਤੀ ਵੀ ਉਸੇ ਸੀਟ ਤੇ ਸਾਰਾ ਫੋਕਸ ਕੀਤਾ ਜਾਵੇ। ਚਲੋ ਠੀਕ ਹੈ ਯਾਰ, ਚੋਣ ਮੈਦਾਨ ਹੈ, ਹਰ ਪਾਰਟੀ ਕਰਦੀ ਹੈ, ਪਰ ਬੜੇ ਦੁੱਖ ਦੀ ਗੱਲ ਹੈ, ਤੁਸੀਂ ਉੱਥੇ ਲੋਕਾਂ ਨੂੰ ਆਪਣੇ ਕੰਮ ਦੱਸਣ ਦੀ ਬਜਾਏ, ਆਪਣੀ ਕਾਰਗੁਜ਼ਾਰੀ ਦੱਸਣ ਦੀ ਬਜਾਏ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਖੰਡਿਤ ਕਰ ਰਹੇ ਹੋ।
ਬਿਲਕੁਲ।
ਜਗ੍ਹਾ ਜਗ੍ਹਾ ਇਹਨਾਂ ਨੇ ਪੋਸਟਰ ਲਗਾ ਦਿੱਤੇ। ਮੈਂ ਤੁਹਾਨੂੰ, ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਕਿਰਪਾ ਕਰਕੇ ਇਹਨੂੰ ਜ਼ੂਮ ਕਰਕੇ ਦਿਖਾਣ।
ਜੀ।
ਆਹ ਦੇਖੋ, ਇਹਨਾਂ ਨੇ ਗਲੀ ਮੁਹੱਲੇ ਦੇ ਵਿੱਚ ਪੋਸਟਰ ਲਗਾਤੇ ਭਗਵਾਨ ਸ਼੍ਰੀ ਰਾਮ ਦੇ ਨਾਮ ਦੇ, ਠੀਕ ਹੈ ਜੀ।
ਜੀ।
ਔਰ ਉਸ ਤੋਂ ਵੱਡੀ ਗੱਲ ਇਹਨਾਂ ਨੇ ਕੀ ਕੀਤੀ, ਜਦੋਂ ਆਹ ਪੋਸਟਰ ਤੁਸੀਂ ਦੇਖੋ ਹਰ ਗਲੀ ਮੁਹੱਲੇ ਦੇ ਵਿੱਚ ਲਾਤੇ ਭਗਵਾਨ ਰਾਮ ਦੇ, ਔਰ ਉਸ ਤੋਂ ਵੱਡੀ ਬੇਕਦਰੀ ਵਾਲੀ ਗੱਲ ਕੀ ਕੀਤੀ, ਉਹ ਪੋਸਟਰ ਕੂੜੇ ਦੇ ਢੇਰ ਦੇ ਵਿੱਚ ਰੁਲਦੇ ਮਿਲੇ, ਜਿੱਥੋਂ ਦੀ ਦੁੱਖ ਲੱਗਿਆ ਕਿ ਉਹਨਾਂ ਪੋਸਟਰਾਂ ਦੇ ਉੱਪਰ ਜਿੱਥੇ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਦੇ ਜਿਹੜਾ ਸਾਡਾ ਅਯੋਧਿਆ ਦਾ ਮੰਦਿਰ ਹੈ, ਅਯੋਧਿਆ ਦੇ ਮੰਦਿਰ ਦਾ ਸਵਰੂਪ ਲਗਾਉਣ ਦੇ ਬਾਵਜੂਦ ਭਗਵਾਨ ਸ਼੍ਰੀ ਰਾਮ ਦਾ ਨਾਮ, ਆ ਦੇਖੋ ਭਗਵਾਨ ਅਯੋਧਿਆ ਦੇ ਮੰਦਿਰ ਦਾ ਸਵਰੂਪ ਲੱਗਿਆ ਹੋਵੇ ਤੇ ਉਹ ਪੋਸਟਰ ਕੂੜੇ ਦੇ ਢੇਰ 'ਚ ਪਿਆ ਹੋਵੇ, ਇਹ ਸਾਡੀ ਧਰਮ ਦੀ ਬੇਅਦਬੀ ਨਹੀਂ ਤੇ ਹੋਰ ਕੀ ਹੈ? ਏਡੇ ਬੇਸ਼ਰਮ ਲੋਕ ਨੇ ਇਹ ਲੋਕ, ਇਹਨਾਂ ਨੂੰ ਸ਼ਰਮ ਨਹੀਂ ਆਈ, ਇਹਨਾਂ ਦੀ ਗੈਰਤ ਸੋ ਗਈ ਇਲੈਕਸ਼ਨ ਦੇ ਚੱਕਰ 'ਚ ਵੀ ਤੁਸੀਂ ਲੋਕ ਜਗ੍ਹਾ ਜਗ੍ਹਾ ਭਗਵਾਨ ਦੇ ਰਾਮ ਦੇ ਨਾਮ ਦੀ ਬੇਅਦਬੀ ਕਰ ਰਹੇ ਹੋ। ਜਿਹਨੂੰ ਲੈ ਕੇ ਸ਼੍ਰੀ ਹਿੰਦੂ ਤਖਤ ਨੇ ਹਮੇਸ਼ਾ ਸਨਾਤਨ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕੀਤਾ। ਉਸ ਲਈ ਕੱਲ ਮੈਂ ਲੁਧਿਆਣਾ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਲਿਖਤ 'ਚ ਸ਼ਿਕਾਇਤ ਭੇਜੀ ਹੈ, ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਭੇਜੀ ਹੈ, ਔਰ ਲੁਧਿਆਣੇ ਦੇ ਸਾਡੇ ਜ਼ਿਲ੍ਹਾ ਜਿਹੜੇ ਮੁੱਖ ਚੋਣ ਅਫਸਰ ਨੇ ਔਰ ਮਾਨਯੋਗ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਲਿਖਤ 'ਚ ਸ਼ਿਕਾਇਤ ਭੇਜ ਕੇ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੁਖੀ ਨੇ ਰਜਨੀਸ਼ ਧੀਮਾਨ, ਉਹ ਇਸ ਗੱਲ ਦੇ ਬਿਲਕੁਲ ਜ਼ਿੰਮੇਵਾਰ ਨੇ ਕਿ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਅਜੋਕੀ ਹਰਕਤ ਕਰਦੇ ਆ ਤੇ ਉਹ ਮੂਕ ਦਰਸ਼ਕ ਬਣੇ ਬੈਠੇ ਆ। ਉਦਾਂ ਕਹਿੰਦੇ ਅਸੀਂ ਭਗਵਾਨ ਰਾਮ ਦੇ ਨਾਮ ਦੇ ਉਪਾਸਕ ਹਾਂ ਤੇ ਭਗਵਾਨ ਰਾਮ ਦੇ ਸਵਰੂਪ ਕੂੜੇ ਦੇ ਢੇਰ 'ਚ ਰੁਲ ਰਹੇ ਆ ਤੁਹਾਡੀ ਘਟੀਆ ਰਾਜਨੀਤੀ ਦੇ ਕਰਕੇ। ਉਸ ਲਈ ਉਹਦੇ ਨਾਲ ਹੀ ਵਾਰਡ ਨੰਬਰ ਸਤੱਤਰ ਦੀ ਇਹਨਾਂ ਦੀ ਕੈਂਡੀਡੇਟ ਪੂਨਮ ਰਤੜਾ ਔਰ ਵਾਰਡ ਅਠੱਤਰ ਦੇ ਜੌਨ ਮਸੀਹ ਜਿਹੜੇ ਕੈਂਡੀਡੇਟ ਹੈ, ਇਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਵਾਰਡਾਂ ਦੇ ਵਿੱਚ ਭਗਵਾਨ ਦੇ ਸਵਰੂਪ ਕੂੜੇ ਦੇ ਢੇਰ 'ਚ ਬੇਅਦਬੀ ਦਾ ਸ਼ਿਕਾਰ ਹੋ ਰਹੇ ਨੇ।
ਦਰਖਾਸਤ 'ਚ ਮੰਗ ਕੀ ਕੀਤੀ ਗਈ ਤੁਹਾਡੇ ਵੱਲੋਂ?
ਮੈਂ ਇੱਕ ਗੱਲ ਕਹੀ ਹੈ ਕਿ ਜੀ ਚੋਣ ਲੜਨਾ ਹਰ ਕੈਂਡੀਡੇਟ ਦਾ ਹੱਕ ਹੈ, ਲੇਕਿਨ ਉਸ ਚੋਣ ਦੇ ਵਿੱਚ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਖੰਡਿਤ ਕਰਨ ਦੇ ਅਸੀਂ ਬਿਲਕੁਲ ਡਟ ਕੇ ਖਿਲਾਫ ਹੈਗੇ ਹਾਂ। ਔਰ ਇਸ ਲਈ ਮੈਂ ਦੇਖੋ ਮਾਨਯੋਗ ਜਿਹੜੇ ਮੁੱਖ ਚੋਣ ਅਫਸਰ ਨੇ ਉਹਨਾਂ ਨੂੰ ਹੈ ਔਰ ਮਾਨਯੋਗ ਡੀਜੀਪੀ ਸਾਹਿਬ ਹੈ ਉਹਨਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇੱਕ ਕੰਪਲੇਂਟ ਭੇਜੀ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਇਹਨਾਂ ਨੂੰ ਪਤਾ ਤਾਂ ਲੱਗੇ ਵੀ ਤੁਸੀਂ ਇੱਕ ਜਿਹੜੀ ਇਸ ਇਲਾਕੇ ਦੀ ਚੋਣ ਹੈ, ਤੁਸੀਂ ਉਹਨੂੰ ਇਸ ਵੱਡੇ ਲੈਵਲ ਤੇ ਲੈ ਗਏ ਹੋ ਵੀ ਜਿਹਦੇ ਨਾਲ ਖੰਡਿਤ ਕੀਤਾ ਵਾ ਤੁਸੀਂ ਚੱਕ ਕੇ ਉਹਨੂੰ।
ਹੂੰ ਹੁਣ ਕਾਰਵਾਈ ਦੀ ਮੰਗ ਤੁਸੀਂ ਕੀਤੀ ਹੈ ਇਹਨਾਂ ਦੇ ਖਿਲਾਫ ਤੇ ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਵਾਇਆ ਤੁਹਾਨੂੰ?
ਜੀ, ਮੈਂ ਕਹਿੰਦਾ ਜੀ ਬਿਲਕੁਲ ਅੱਜ ਕਾਰਵਾਈ ਹੋਏਗੀ, ਅੱਜ ਇਹਨਾਂ ਤੇ ਕਾਰਵਾਈ ਹੋਏਗੀ, ਠੋਕ ਕੇ ਕਾਰਵਾਈ ਹੋਏਗੀ। ਮਾਨਯੋਗ ਪੁਲਿਸ ਕਮਿਸ਼ਨਰ ਨੂੰ ਮਿਲ ਰਿਹਾ, ਇਹਨਾਂ ਤੇ ਐਫ ਆਈ ਆਰ ਲਾਂਚ ਹੋਏਗੀ।
ਲੁਧਿਆਣੇ ਦੇ ਵਿੱਚ ਹੋਰ ਵੀ ਵਾਰਡਾਂ ਦੇ ਵਿੱਚ ਇਹੀ
ਜਿਹੜੇ ਜਿਹੜੇ ਵਾਰਡਾਂ ਤੋਂ ਮੈਂ ਲੋਕਾਂ ਨੂੰ ਜਨਤਕ ਤੌਰ ਤੇ ਅਪੀਲ ਕੀਤੀ ਹੈ, ਜਿੱਥੋਂ ਜਿੱਥੋਂ ਮੈਸੇਜ ਆਏਗਾ ਇਹਨਾਂ ਤੇ ਕਾਰਵਾਈ ਹੋਏਗੀ।
ਜੀ, ਸੋ ਬਹੁਤ ਸ਼ੁਕਰੀਆ, ਕੀਮਤੀ ਸਮਾਂ ਤੁਸੀਂ ਸਾਂਝਾ ਕੀਤਾ ਜੀ ਸਾਡੇ ਨਾਲ ਔਰ ਗੱਲਬਾਤ ਕੀਤੀ ਹੈ ਜੀ।
ਕਰੀਏ ਪ੍ਰਭੂ
ਜੀ। ਸੋ ਬਿਲਕੁਲ ਜਿਵੇਂ ਕਿ ਗੱਲਬਾਤ ਕੀਤੀ ਹੈ ਕਿ ਕਿਹੜੀ ਦਰਖਾਸਤ ਔਰ ਕਿਸ ਦੇ ਖਿਲਾਫ ਇਹ ਦਾਇਰ ਕੀਤੀ ਗਈ ਆ, ਔਰ ਦੇਖਦੇ ਹਾਂ ਪ੍ਰਸ਼ਾਸਨ ਇਸ ਦੇ ਉੱਤੇ ਕੀ ਐਕਸ਼ਨ ਕਰਦੀ ਹੈ ਔਰ ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ।
ਚਲੋ ਹਰਪਾਲ ਜੀ, ਮੈਂ ਚੱਲਣਾ।